ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਭਾਰਤ ਅਮਰੀਕਾ ਵਪਾਰ ਸਮਝੌਤੇ ਦਾ ਪਹਿਲਾ ਪੜਾਅ ਸਮਾਪਤੀ ਦੇ ਨੇੜੇ ਹੈ, ਪਰ ਇਸ ਨੇ ਭਾਰਤੀ ਕਿਸਾਨਾਂ ਦੀਆਂ ਚਿੰਤਾਵਾਂ ਵਧਾ ਦਿੱਤੀਆਂ ਨੇ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਜੇ ਅਮਰੀਕਾ ਸਾਡੇ ਖੇਤੀ ਸੈਕਟਰ ਦੇ ਵਿੱਚ ਆਉਂਦਾ ਹੈ ਤਾਂ ਭਾਰਤੀ ਕਿਸਾਨਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ। ਇਸ ਦੇ ਨਾਲ ਹੀ ਕਈ ਹੋਰ ਵਰਗਾਂ ਨੂੰ ਵੀ ਇਸ ਦੀ ਮਾਰ ਝੱਲਣੀ ਪਵੇਗੀ। ਕੀ ਕੁਝ ਕਹਿਣਾ ਹੈ ਇਸ ਸੰਬੰਧਿਤ ਹੋਰ ਸਰਵਨ ਸਿੰਘ ਪੰਧੇਰ ਹੁਣਾਂ ਦਾ, ਆਓ ਸੁਣਦੇ ਹਾਂ।
ਕਮੇਟੀ ਪੰਜਾਬ ਤੋਂ ਸਰਵਣ ਸਿੰਘ ਪੰਧੇਰ ਬੋਲਦਾ ਜੀ। ਮੇਰੇ ਖਿਆਲ ਤੀਜੀ ਵਾਰ ਲਾਈਵ ਕਰ ਰਹੇ ਆ। ਇਹ ਵੀ ਲਾਈਵ ਦਾ ਪਤਾ ਨਹੀਂ ਹੁਣ ਇਹ ਲਾਈਵ ਚੱਲਣਾ ਵੀ ਆ ਕਿ ਨਹੀਂ ਚੱਲਣਾ ਵਾ। ਠੀਕ ਹੈ ਜੀ, ਸਾਡੀ ਆਵਾਜ਼ ਵੀ ਕੋਈ ਬਹੁਤੀ ਐ ਨਹੀਂ ਵੀ ਇਹ ਦਸ ਮਿਲੀਅਨ ਚੱਲ ਜੂਗਾ ਸਾਡਾ ਜਾਂ ਵੀਹ ਮਿਲੀਅਨ ਚੱਲ ਜੂਗਾ, ਫਿਰ ਵੀ ਪਤਾ ਨਹੀਂ ਸਾਡੇ ਵਾਲੇ ਪੇਜ ਤੇ ਹੀ ਇੰਨਾ ਰੌਲਾ ਰਹਿੰਦਾ, ਇੰਨਾ ਜ਼ੋਰ ਰਹਿੰਦਾ ਵਾ ਵੀ ਕਿਵੇਂ ਪੇਜ ਨੂੰ ਹੈਂਗ ਕਰ ਦਿੰਦੇ ਆ। ਵੀਰਾਂ ਨੂੰ ਵੇਲੇ ਵੀ ਨਿਰਾਸ਼ ਨਾ ਹੋਇਓ। ਇਹਨੂੰ ਫੇਰ ਅਸੀਂ ਕੋਈ ਆਪਣੀ ਮਸ਼ਹੂਰੀ ਲਈ ਨਹੀਂ, ਆਪਾਂ ਜੋ ਕੋਈ ਜ਼ਰੂਰੀ ਕੁਝ ਦੇਸ਼ ਦੁਨੀਆ ਵਿੱਚ ਘਟ ਰਿਹਾ, ਉਹ ਜਿਹੜਾ ਮੇਨ ਸਟ੍ਰੀਮ ਮੀਡੀਆ ਸਾਡੇ ਦੇਸ਼ ਦਾ, ਸਾਰਾ ਮੀਡੀਆ ਨਹੀਂ ਮਾੜਾ ਹੈਗਾ, ਉਹ ਜਿਹੜਾ ਮੀਡੀਆ ਵਾ ਉਹਦੇ ਚੋਂ ਖਬਰਾਂ ਨਹੀਂ ਹੈਗੀਆਂ, ਨਾ ਪੰਜਾਬ ਦੀਆਂ ਵੱਡੀਆਂ ਅਖਬਾਰਾਂ 'ਚ ਇਹ ਖਬਰਾਂ ਹੈਗੀਆਂ। ਪਹਿਲੋਂ ਅਸੀਂ ਵੇਖਿਆ ਸੀ ਵੀ ਜਦੋਂ ਕੋਈ ਮੁੱਦਾ ਵੱਡਾ ਆ ਜਾਂਦਾ ਸੀ, ਕਈ ਵਾਰੀ ਸਾਨੂੰ ਵੀ ਨਹੀਂ ਸੀ ਪਤਾ ਲੱਗਦਾ, ਉਹਦੇ 'ਚ ਸੰਪਾਦਕੀ ਲੇਖ ਬਹੁਤ ਵੱਡੇ ਪੰਜਾਬੀ 'ਚ, ਹਿੰਦੀ 'ਚ, ਹੋਰਨਾਂ ਅਖਬਾਰਾਂ 'ਚ ਲੱਗ ਜਾਂਦੇ ਸੀ, ਪਰ ਦੇਸ਼ ਦੀਆਂ ਕੁਝ ਵੱਡੀਆਂ ਅੰਗਰੇਜ਼ੀ ਦੀਆਂ ਅਖਬਾਰਾਂ 'ਚ ਇਹ ਖਬਰਾਂ ਜ਼ਰੂਰ ਆ ਗਈਆਂ ਨੇ, ਉਹ ਹਜੇ ਤੱਕ ਮੇਨ ਸਟ੍ਰੀਮ ਮੀਡੀਆ ਤੇ ਨਹੀਂ ਹੈਗੀਆਂ। ਤਾਂ ਉਹਦੇ ਵਿੱਚ ਸਭ ਤੋਂ ਵੱਡਾ ਇਹ ਸੀਗਾ ਵੀ ਜਿਹੜਾ ਭਾਰਤ ਅਮਰੀਕਾ ਦਾ ਸਮਝੌਤਾ ਸੀਗਾ, ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਅਸੀਂ ਕਹਿੰਦੇ ਸੀ, ਇਹ ਲਗਭਗ ਦੋ ਦਹਾਕੇ ਪਹਿਲੋਂ ਤੋਂ ਚੱਲਿਆ ਹੋਇਆ ਵਾ, ਹੁਣ ਇਹ ਸਿਰੇ ਲੱਗ ਗਿਆ ਹੈਗਾ। ਜਿਹੜਾ ਮੇਨ ਸਟ੍ਰੀਮ ਮੀਡੀਆ ਰੌਲਾ ਪਾਉਂਦਾ ਸੀ ਵੀ ਖੇਤੀ ਸੈਕਟਰ ਲਈ ਔਰ ਭਾਰਤ ਦੇਸ਼ ਲਈ modi ਜਿਹੜਾ ਵਾ, modi ਸਰਕਾਰ ਜਿਹੜੀ ਆ ਦੀਵਾਰ ਬਣ ਕੇ ਖੜੀ ਆ, ਕਦੀ ਵੀ ਦੇਸ਼ ਦਾ ਪ੍ਰਧਾਨ ਮੰਤਰੀ ਅਮਰੀਕਾ ਦੇ ਅੱਗੇ ਝੁਕੂਗਾ ਨਹੀਂ, ਉਹ ਦੀਵਾਰ ਡਿੱਗ ਪਈ ਜੇ, ਉਹ ਦੀਵਾਰ ਹੇਠਾਂ ਡਿੱਗ ਪਈ ਆ ਔਰ ਸਮਝੌਤਾ ਲਗਭਗ ਸਿਰੇ ਆ। ਕਪਾਹ ਦੇ ਉੱਤੇ ਇਹ ਖੇਤੀ ਨਾਲ ਜੁੜਿਆ ਸੀ ਨਾ ਮਸਲਾ, ਲਗਭਗ ਜ਼ੀਰੋ ਪਰਸੈਂਟ ਟੈਕਸ ਕਰਤਾ ਸੀ। ਮੱਕਾ ਔਰ ਸੋਇਆਬੀਨ ਤੇ ਵੀ ਹੋ ਗਿਆ, ਔਰ ਡੇਅਰੀ ਦੇ ਪ੍ਰੋਡਕਟ ਜਿਹੜੇ ਦੁੱਧ ਨਾਲ ਜੁੜੇ ਹੋਏ ਆ ਇਹਦੇ ਤੇ ਵੀ ਸਮਝੌਤਾ ਸਿਰੇ ਲੱਗ ਗਿਆ। ਹੁਣ ਡੇਅਰੀ ਵਾਲਾ ਖੇਤਰ ਹੀ ਤੁਸੀਂ ਵੇਖ ਲਓ, ਤੇਤੀ ਚੌਂਤੀ ਪਰਸੈਂਟ ਲੋਕ ਇਹਦੇ ਨਾਲ ਜੁੜੇ ਹੋਏ ਆ। ਜੇ ਡੇਅਰੀ ਖੇਤਰ ਖੁੱਲ ਗਿਆ ਤਾਂ ਸਾਡਾ ਰੁਲੂਗਾ। ਆ ਵੇਰਕਾ ਜਾਨ ਹੂਲਦਾ ਫਿਰਦਾ ਵਾ, ਲਗਭਗ bhagwantmann ਸਰਕਾਰ ਵੀ ਇਹਨੂੰ ਖਾਣ ਤੇ ਲੱਗੀ ਹੋਈ ਆ, ਇਹ ਸਮਾਪਤੀ ਵਾਲੇ ਪਾਸੇ ਜਾਊਗਾ। ਜਿੰਨੀਆਂ ਵੀ ਜਦੋਂ ਬਾਹਰ ਦੀਆਂ ਕੰਪਨੀਆਂ, ਅਮਰੀਕਾ ਦਾ ਐਡਾ ਵੱਡਾ ਜਿਹੜਾ ਦੁੱਧ ਦੀ ਪੈਦਾਵਾਰ ਦੇ ਵਿੱਚ ਯੋਗਦਾਨ ਹੈ ਵਰਲਡ ਵਿੱਚ, ਉਹ ਜਦੋਂ ਆ ਕੇ ਸਾਡੀ ਮਾਰਕੀਟ ਦੇ ਵਿੱਚ ਇੰਟਰ ਹੋਇਆ ਤਾਂ ਸਾਡਾ ਨਹੀਂ ਰਹਿਣਾ। ਔਰ ਮੱਕੀ ਵੀ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਲੱਗ ਰਹੀ ਹੈ, ਮੱਕਾ ਲੈ ਕੇ ਆ ਰਹੇ ਆ। ਫਿਰ ਸਾਡਾ ਕੀ ਵੀ ਸੋਇਆਬੀਨ ਤੇ ਵੀ ਇੱਕ ਹਿੱਸਾ ਦੇਸ਼ ਦਾ ਬਹੁਤ ਵੱਡਾ ਹਿੱਸਾ ਜਿਹੜਾ ਉਹ ਪੈਦਾਵਾਰੀ ਦੇ ਵਿੱਚ ਲੱਗਾ ਹੋਇਆ ਵਾ, ਔਰ ਇਸ ਕਰਕੇ ਉਹਦਾ ਕੀ ਬਣੂਗਾ? ਤੋ ਸਾਡੀ ਬੇਨਤੀ ਹੈ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਲਾਈਕ ਕਰੋ। ਇਹ ਗੱਲਾਂ ਅਖਬਾਰਾਂ 'ਚ ਨਹੀਂ ਹੈਗੀਆਂ, ਔਰ ਸਾਡਾ ਮਕਸਦ ਹੈ ਵੀ ਪੰਜਾਬੀਆਂ ਨੂੰ ਪਤਾ ਤਾਂ ਲੱਗੇ ਇਹਨਾਂ ਗੱਲਾਂ ਦਾ।
ਵੀ ਇਹ ਇਹ ਤੁਹਾਡੇ ਖਿਲਾਫ ਸਮਝੌਤਾ। ਸ਼ਹਿਰ ਵਾਲੇ ਵੀਰ ਇਹ ਨਾ ਕਹਿਣ ਵੀ ਹੁਣ ਕਿਸਾਨ ਗਏ ਜੀ। ਜਿਵੇਂ ਹਿੰਦੂਆਂ ਤੇ ਸਿੱਖਾਂ ਦੇ ਵਿੱਚ ਪਾੜਾ ਪਾਇਆ ਜਾਂਦਾ ਵਾ, ਖਾਸ ਕਰਕੇ ਪੰਜਾਬ ਦੇ ਅੰਦਰ ਵਪਾਰ ਦੇ ਖੇਤਰ ਵਿੱਚ ਜ਼ਿਆਦਾਤਰ, ਮੈਂ ਨਹੀਂ ਕਹਿੰਦਾ ਸਾਰਾ, ਜ਼ਿਆਦਾਤਰ ਹਿੰਦੂ ਵੀਰ ਨੇ। ਖੇਤੀ ਸੈਕਟਰ ਵਿੱਚ ਜ਼ਿਆਦਾਤਰ ਪੰਜਾਬ ਦੀ ਸਿੱਖ ਕਿਸਾਨੀਆਂ, ਹੋਰ ਵੀ ਲੋਕ ਹੈਗੇ ਨੇ ਕਿਸਾਨਾਂ, ਕੋਈ ਵੀ ਕਿੱਤਾ, ਹਿੰਦੂ ਵੀ ਇੱਥੇ ਖੇਤੀ ਕਰਦੇ ਨੇ, ਹੋਰ ਤਬਕੇ ਵੀ ਇੱਥੇ ਖੇਤੀ ਕਰਦੇ ਹੈਗੇ ਆ। ਜ਼ਿਆਦਾਤਰ ਪੰਜਾਬੀ ਜਿਹੜੇ ਸਿੱਖ ਕਿਸਾਨ ਨੇ ਉਹ ਖੇਤੀ ਕਰਦੇ ਆ। ਇੱਥੇ ਧਰਮਾਂ ਦੇ ਨਾਂ ਤੇ ਕਿੱਤੇ ਵੰਡੇ ਗਏ ਆ। ਮੈਂ ਕਹਿੰਦਾ ਸ਼ਹਿਰੀਆਂ ਨੂੰ, ਭਰਾਓ, ਜਿਹੜਾ ਜਿਹੜਾ ਆਪਣਾ ਡਾਇਰੈਕਟ ਵਪਾਰ ਆ, ਇਸ ਵੇਲੇ ਆਨਲਾਈਨ ਵਪਾਰ ਆ, ਉਹ ਤਾਂ ਤੁਹਾਡੀਆਂ ਦੁਕਾਨਾਂ ਨੂੰ ਖਾ ਰਿਹਾ। ਕੋਈ ਵਪਾਰ ਮੰਡਲ ਦਾ ਬੰਦਾ ਬੋਲੇ ਨਾ ਬੋਲੇ, ਕਿਸਾਨ ਮਜ਼ਦੂਰ ਲੀਡਰ ਲਗਾਤਾਰ ਬੋਲ ਰਹੇ ਨੇ, ਬੁੱਧੀਜੀਵੀ ਲਗਾਤਾਰ ਬੋਲ ਰਹੇ ਨੇ ਵੀ ਹਮਲਾ ਤੁਹਾਡੇ ਤੇ ਵੀ ਹੈ, ਛੱਡਣੇ ਤੁਹਾਨੂੰ ਵੀ ਨਹੀਂ ਵਾਲੇ। ਵੱਡੇ ਸ਼ਾਪਿੰਗ ਮਾਲ ਆ ਰਹੇ ਆ, ਤੁਹਾਡੀਆਂ ਵੀ ਚੀਜ਼ਾਂ। ਔਰ ਜਿਵੇਂ ਮੀਟ ਤੇ ਅਮਰੀਕਾ ਨਾਲ ਸਮਝੌਤਾ ਵਿੱਚ ਇਹ ਵੀ ਹੋਣਾ, ਇਹਦੇ ਤੇ ਵੀ ਅਮਰੀਕਾ ਦੀ ਸ਼ਰਤ। ਕਿੰਨੀਆਂ ਮੀਟ ਦੀਆਂ ਫੈਕਟਰੀਆਂ ਪੰਜਾਬ ਦੇ ਅੰਦਰ ਆ, ਇਹਨਾਂ ਦਾ ਕੀ ਬਣੂ? ਇਹ ਛੋਟਾ ਲੱਗੂ ਦਿਓਗੇ ਨਾ? ਮੈਂ ਕਹਿੰਦਾ ਜੇ ਕਿਸਾਨ ਮਜ਼ਦੂਰ ਮਾਰੇ ਜਾਣੇ ਤੇ ਬਚਣੇ ਸ਼ਹਿਰੀ ਵੀ ਨਹੀਂ ਹੈਗੇ। ਬਚਣ ਦਾ ਇੱਕ ਹੀ ਤਰੀਕਾ ਵਾ ਵੀ ਇਹ ਪਾਰਟੀ ਬਾਜ਼ੀਆਂ ਜਾਂ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਇੱਕ ਆਵਾਜ਼ ਬਣੀਏ, ਤਾਂ ਹੀ ਇਹ ਬਚਣਾ ਹੈਗਾ ਪੰਜਾਬ, ਨਹੀਂ ਤੇ ਸਮਝੌਤੇ ਤੇ ਸਿਰੇ ਲੱਗ ਰਹੇ ਨੇ। ਹਾਲੇ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਤੇ ਅਸੀਂ ਲੜ ਰਹੇ ਹਾਂ। ਉਹਨਾਂ ਨੇ ਨਵਾਂ ਕੱਢ ਕੇ ਮਾਰਿਆ ਵੀ ਇੱਕ ਮੁੱਦਾ ਲੋਕਾਂ 'ਚ ਜਾਵੇ ਨਾ। ਬਿਜਲੀ ਬਿਜਲੀ ਵੀ ਤਾਂ ਸਾਰੇ ਸ਼ਹਿਰੀਆਂ ਨੇ ਬਾਲਣੀ ਆ, ਬਿਜਲੀ ਵੀ ਤਾਂ ਸਾਰੇ ਪੰਜਾਬੀਆਂ ਨੇ ਬਾਲਣੀ ਆ। ਇਹ ਹਜੇ ਮੁੱਦਾ ਉੱਭਰ ਰਿਹਾ, ਮੇਨ ਸਟ੍ਰੀਮ ਮੀਡੀਆ ਤੇ ਇਹ ਮੁੱਦਾ ਨਹੀਂ ਆ ਰਿਹਾ। ਹਾਂ, ਜਿਹੜਾ ਪਹਿਲਾ ਦਿੱਲੀ ਅੰਦੋਲਨ ਲੜਿਆ ਗਿਆ, ਉਹਦੇ ਵਿੱਚ ਹੀ ਭਾਜਪਾ ਨੇ ਲਾ ਲਿਆ ਹਿਸਾਬ। ਔਰ ਭਾਜਪਾ ਨੇ ਉਦੋਂ ਆਰਐਸਐਸ ਨੇ ਫੈਸਲਾ ਕਰ ਲਿਆ ਸੀ ਵੀ ਦੋਹਰੇ ਇਹਨਾਂ ਨੂੰ ਇਕੱਠੇ ਹੋ ਕੇ ਅਸੀਂ ਦਿੱਲੀ ਕਦੀ ਨਹੀਂ ਆਉਣ ਦੇਣਾ। ਆਰਐਸਐਸ ਤਾਂ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਏਜੰਸੀਆਂ, ਪੰਜਾਬ ਸਰਕਾਰ ਦੀਆਂ ਏਜੰਸੀਆਂ ਉਦੋਂ ਦੇ ਵਿੱਚ ਪਈਆਂ ਹੋਈਆਂ ਨੇ। ਕੀ ਫਰਕ ਪੈਂਦਾ ਉਹਨਾਂ ਨੂੰ? ਕੋਈ ਜਥੇਬੰਦੀ ਖੜੀ ਕਰਕੇ ਵੀ ਵਿੱਚ ਵਾੜ ਸਕਦੇ ਆ। ਔਰ ਕਦੀ ਵੀ ਉਹ ਪੰਜਾਬ ਦੇ ਅੰਦਰ ਸਾਂਝਾ ਅੰਦੋਲਨ ਹੋਣ ਨਹੀਂ ਦਿੰਦੇ ਹੈਗੇ। ਹੁਣ ਤੁਸੀਂ ਕਪਾਹ ਦੀ ਗੱਲ ਕਰ ਲਓ, ਇਹ ਮਾਲਵੇ ਦੇ ਵਿੱਚ ਸਭ ਤੋਂ ਵੱਡੀ ਕਪਾਹ, ਆਰ ਕੀ ਕਪਾਹ ਮਾਰੀ ਗਈ, ਕਿੱਡਾ ਕੁ ਵੱਡਾ ਅੰਦੋਲਨ ਖੜਾ ਹੋ ਗਿਆ ਉੱਥੇ। ਉਹ ਕਹਿੰਦੇ ਇਕੱਠੇ ਹੋਣ ਹੀ ਨਹੀਂ ਦੇਣਾ ਤੁਹਾਨੂੰ। ਤੇ ਕਈ ਭਾਜਪਾ ਆਪਦਾ ਏਜੰਡਾ ਲਾਗੂ ਕਰ ਰਹੀ ਵੀ ਪੰਜਾਬ ਦੇ ਅੰਦਰ ਜਥੇਬੰਦੀਆਂ ਨੂੰ ਨਹੀਂ ਇਕੱਠੇ ਹੋਣ ਦੇਣਾ। ਜੇ ਇਕੱਠੀਆਂ ਹੋ ਗਈਆਂ, ਆਵਾਜ਼ ਬਣ ਗਈਆਂ, ਪੰਜਾਬੀ ਉੱਠ ਪੈਣਗੇ, ਪੰਜਾਬੀ ਉੱਠ ਪਏ ਤੇ ਦੇਸ਼ ਉੱਠ ਖੜਾ ਹੋਊਗਾ, ਫਿਰ ਸਾਡਾ ਏਜੰਡਾ ਰੁੱਲ ਜਾਣਾ ਵਾ। ਇਸ ਕਰਕੇ ਮੈਂ ਕਹਿੰਦਾ ਪੰਜਾਬੀਓ ਤਗੜੇ ਹੋ ਜਾਓ। ਜੇ ਅਮਰੀਕਾ ਵਾਲਾ ਸਮਝੌਤਾ ਅੰਦਰ ਖਾਤੇ ਸਿਰੇ ਚੜ ਚੁੱਕਾ, ਪਿਊਸ਼ ਗੋਇਲ ਇੱਕ ਸਾਲ ਹੋ ਗਿਆ ਬਾਹਰ ਹੀ ਤੁਰਿਆ ਫਿਰਦਾ ਵਾ। ਔਰ ਪਿਊਸ਼ ਗੋਇਲ ਦੀ ਨੀਤੀ ਅਸੀਂ ਜਾਣਦੇ ਕਾਰਪੋਰੇਟ ਪੱਖੀ ਆ। ਤੇ ਜਿਹੜੇ ਇਹ ਗੱਲ ਕਹਿੰਦੇ ਸੀ ਗੋਦੀ ਮੀਡੀਆ 'ਚ ਇੱਕ ਪੱਖ ਬਹੁਤ ਜ਼ਰੂਰੀ ਜਿਹੜਾ ਚੁੱਕਣ ਵਾਲਾ, ਇਹ ਕਹਿੰਦੇ ਸੀ ਜਦੋਂ ਦੁੱਧ ਤੇ ਆਇਆ ਵੀ ਦੁੱਧ ਨਹੀਂ ਅਸੀਂ ਆਉਣ ਦੇਣਾ ਬਾਹਰੋਂ, ਦੁੱਧ ਦੇ ਪ੍ਰੋਡਕਟ ਆਉਣੇ ਸੀ। ਔਰ ਇਹ ਗੱਲ ਗੋਦੀ ਮੀਡੀਆ ਤੇ ਜ਼ਿਆਦਾਤਰ ਆਈ ਵੀ ਜਿਹੜੀਆਂ ਅਮਰੀਕਾ ਦੀਆਂ ਗਾਵਾਂ ਨੇ ਉਹਨਾਂ ਨੂੰ ਨਾਨ ਵੈਜ ਪ੍ਰੋਟੀਨ ਤੇ ਫੀਡ ਦਿੱਤੀ ਜਾਂਦੀ ਆ। ਇਸ ਕਰਕੇ ਇਹਦੇ ਨਾਲ ਜਿਹੜੀਆਂ ਹਿੰਦੂਆਂ ਦੀਆਂ ਭਾਵਨਾਵਾਂ ਨੇ, ਉਹਨਾਂ ਨੂੰ ਠੇਸ ਪਹੁੰਚਣੀ ਆ। ਤੇ ਜਿਹੜਾ ਹੁਣ ਅਮਰੀਕਾ ਤੋਂ ਮੱਖਣ ਆਊਗਾ, ਉਹ ਨਾਨ ਵੈਜ ਨਾ ਹੋਊਗਾ। ਜਿਹੜਾ ਅਮਰੀਕਾ ਤੋਂ ਘਿਓ ਆਊਗਾ, ਨਾਨ ਵੈਜ ਨਾ ਹੋਊਗਾ। ਬੇਸ਼ੱਕ ਭਾਰਤ ਦੇ ਵਿੱਚ ਜ਼ਿਆਦਾ ਨਾਨ ਵੈਜ ਹੀ ਨੇ, ਠੀਕ ਹੈ ਨੇ, ਪਰ ਹੁਣ ਹੁਣ ਹਿੰਦੂਆਂ ਦੀਆਂ ਭਾਵਨਾਵਾਂ ਕਿੱਥੇ ਗਈਆਂ? modi ਸਰਕਾਰ ਨੇ ਛਿੱਕੇ ਤੇ ਟੰਗਤੀਆਂ। ਮਤਲਬ ਕਿਤੇ ਹੁਣ ਮੇਨ ਸਟ੍ਰੀਮ ਮੀਡੀਆ ਕਿਤੇ ਬੋਲੂਗਾ ਨੇ ਮੁੱਦਾ ਪੰਜਾਬ ਦੇ ਚੈਨਲਾਂ ਤੇ ਡਿਬੇਟ ਤੇ ਵੀ ਨਹੀਂ। ਬੇਸ਼ੱਕ ਸਾਡੇ ਬਹੁਤ ਸਿਆਣੇ ਯੂਟਿਊਬਰਸ ਨੇ, ਬਹੁਤ ਸਾਰੇ ਬੁੱਧੀਜੀਵੀ ਨੇ ਪੰਜਾਬ ਦੇ, ਜਿਹੜਾ ਲਗਾਤਾਰ ਇਹਨਾਂ ਗੱਲਾਂ ਤੇ ਬੋਲਦੇ ਹੁੰਦੇ। ਇਸ ਕਰਕੇ ਪੰਜਾਬੀਓ, ਚਾਹੇ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਆ, ਚਾਹੇ ਇਹਨੂੰ ਬਚਾਉਣਾ ਵਾ ਤੇ ਚਾਹੇ ਹੁਣ ਅਮਰੀਕਾ ਦਾ ਸਮਝੌਤਾ, ਇਹਦੇ ਲਈ ਸਾਨੂੰ ਇਕੱਠੇ ਹੋ ਕੇ ਸੰਘਰਸ਼ ਕਰਨਾ ਪੈਣਾ ਵਾ। ਇਸ ਕਰਕੇ ਇਹ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਮਜਬੂਰੀ ਬਣੇ, ਲੋਕਾਂ ਤੱਕ ਸਾਡਾ ਮੁੱਦਾ ਪਹੁੰਚੇ। ਆਉਣ ਵਾਲੇ ਦਿਨਾਂ ਵਿੱਚ ਜਿਹੜਾ ਵਾ ਦਸ ਦਸੰਬਰ ਨੂੰ ਕਿਸਾਨ ਮਜ਼ਦੂਰ ਮੋਰਚਾ ਇਹ ਪ੍ਰੀਪੇਡ ਮੀਟਰ ਪੁੱਟ ਕੇ ਜਿਹੜਾ ਵਾ ਉਹ ਦਫ਼ਤਰਾਂ 'ਚ ਜਮ੍ਹਾਂ ਕਰਾਉਣੇ ਆ, ਔਰ ਇਹ ਤੋਂ ਸਤਾਰਾਂ ਅਠਾਰਾਂ ਨੂੰ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਤੇ ਮੋਰਚਾ ਸ਼ੁਰੂ ਹੋਣਾ ਵਾ। ਜੇ ਸਰਕਾਰ ਨੇ ਨਾ ਗੱਲ ਮੰਨੀ ਤਾਂ ਜਿਹੜਾ ਵਾ ਉੱਨੀ ਤੋਂ ਪੰਜਾਬ ਦੇ ਰੇਲ ਪਹੀਆ ਜਾਮ ਹੋਊਗਾ। ਤੁਹਾਨੂੰ ਪਤਾ ਵੀ ਜਿਹੜੀਆਂ ਸ਼ੰਭੂ ਖਨੌਰੀ ਤੇ ਕੁੱਟ ਮਾਰ ਕੇ ਟਰਾਲੀਆਂ ਗਾਇਬ ਕੀਤੀਆਂ ਗਈਆਂ, ਉੱਥੇ ਕੱਲ ਦਾ ਫਿਰ ਨਾਭਾ ਮਿਊਨਿਸਪਲ ਕਮੇਟੀ ਘਿਰੀ ਪਈ ਆ। ਉੱਥੇ ਸਮਾਨ ਕਹਿੰਦੇ ਆ ਜਿਹੜੇ ਆਮ ਆਦਮੀ ਦੇ ਪਾਰਟੀ ਵਾਲੇ, ਇਹਨਾਂ ਨੇ ਪੁੱਟ ਕੇ ਨੱਪਿਆ ਸੀਗਾ। ਹੁਣ aamadmiparty ਵੀ ਚੁੱਪ ਆ, akalidal ਵੀ ਬਿਜਲੀ ਸੋਧ ਬਿੱਲ ਤੇ ਚੁੱਪ ਆ, ਔਰ ਅਮਰੀਕਾ ਵਾਲੇ ਟੈਰਿਫ ਸਮਝੌਤੇ ਤੇ ਵੀ ਚੁੱਪ ਆ, congress ਵੀ ਚੁੱਪ ਕਰਕੇ ਬੈਠੀ ਹੈਗੀ ਆ। ਹਾਂ, ਜੇ akalidal ਚਾਹਵੇ ਤੇ ਲੱਖ ਬੰਦਾ ਦਿੱਲੀ ਢੋ ਸਕਦਾ, ਲੱਖ ਬੰਦਾ ਦਿੱਲੀ ਚਲ ਜੇ ਮੁੱਦਾ ਉੱਭਰ ਜੂਗਾ। congress ਖਾਸ ਕਰਕੇ, ਉਹ ਤਾਂ ਨੈਸ਼ਨਲ ਪਾਰਟੀ ਆ, rahulgandhi ਚਾਹੇ ਤੇ ਦਸ ਲੱਖ ਬੰਦਾ ਦਿੱਲੀ ਖੜ ਸਕਦਾ, ਪਰ ਉਹ ਤੁਹਾਡੀ ਲੜਾਈ ਨਹੀਂ ਲੜਨਗੇ। rahulgandhi ਦਾ ਇੱਕ ਵੀ ਬਿਆਨ ਅਮਰੀਕਾ ਦੇ ਟੈਰਿਫ ਤੇ ਆਇਆ ਹੋਵੇ, ਨਹੀਂ ਦਊਗਾ। ਕਿਉਂ? ਉਹਨਾਂ ਨੂੰ ਲੱਗਦਾ ਵੀ ਅਸੀਂ ਨੀਤੀਆਂ ਪੱਖੋਂ ਸਾਰੇ ਇਕੱਠੇ ਹੈਗੇ ਆ। ਇਹਨਾਂ ਕੋਲੋਂ ਆਸ ਮਤ ਰੱਖੋ। sukhbirbadal ਜਿਹੜੀ ਆਰਐਸਐਸ ਤੇ ਭਾਜਪਾ ਪੰਜਾਬੀਆਂ ਨੂੰ ਤਬਾਹ ਕਰਨਾ ਚਾਹੁੰਦੀ ਆ, ਆ ਸਿੱਖਾਂ ਦਾ ਨਸਲ ਕੁਸ਼ੀ ਤੋਂ ਗਾਂਹ ਜਾਣਾ ਚਾਹੁੰਦੀ, ਉਹਨਾਂ ਦਾ ਇਤਿਹਾਸ ਹੀ ਕਹਿੰਦੇ ਬਦਲਾ ਦਿਓ। ਉਹ ਇੰਟਰਵਿਊਆਂ 'ਚ ਕਹਿੰਦਾ ਵੀ ਇਹਨਾਂ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ ਹੈਗਾ। ਉਹਨਾਂ ਕੋਲੋਂ ਆਸ ਕੀ ਰੱਖੋਗੇ? ਇਸ ਕਰਕੇ ਸਾਡੀ ਬੇਨਤੀ ਆ ਪੰਜਾਬੀਓ, ਜਿੰਨਾ ਚਿਰ ਧਰਮਾਂ ਦੀ ਵਲਗਣ ਤੋਂ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਔਰ ਅਸੀਂ ਆਰਥਿਕ ਮੁੱਦਿਆਂ ਤੇ ਸਰਕਾਰ ਨੂੰ ਘੇਰਦੇ ਨਹੀਂ ਹੈਗੇ। ਪੂਰੀ ਦੁਨੀਆ 'ਚ ਤੁਸੀਂ ਵੇਖਿਆ ਵਾਰ ਚੱਲ ਰਹੀ ਹੈ, ਜਿਵੇਂ ਇਸਰਾਇਲ ਨੂੰ ਇਸਰਾਇਲ ਨੇ ਫਲਸਤੀਨੀਆਂ ਨੂੰ ਕੁੱਟਿਆ, ਦੁਨੀਆ ਜਾਣਦੀ ਆ। ਰਸ਼ੀਆ ਜਿਵੇਂ ਯੂਕਰੇਨ ਨੂੰ ਕੁੱਟ ਰਿਹਾ, ਸਾਨੂੰ ਵੀ ਸਾਡੀਆਂ ਜੇਬਾਂ ਤੇ ਵੀ ਐ ਮਜਾਲਾਂ ਵੱਜਣੀਆਂ। ਯਾਨੀ ਆਰਥਿਕ ਪੱਧਰ ਤੇ ਸਾਡੇ ਤੇ ਹਮਲਾ ਐਡਾ ਵੱਡਾ ਵਾ ਵੀ ਜਿਹਦੇ ਬਾਰੇ ਤੁਹਾਨੂੰ ਬਹੁਤਾ ਗਿਆਨ ਨਹੀਂ ਹੈਗਾ। ਇਸ ਕਰਕੇ ਸਾਡੀ ਬੇਨਤੀ ਆ ਵੀ ਤਗੜੇ ਹੋ ਜਾਓ ਕਿਸਾਨੋ, ਮਜ਼ਦੂਰੋ। ਜੇ ਏਕਤਾ ਪੰਜਾਬ ਦੇ ਅੰਦਰ ਜਥੇਬੰਦੀਆਂ ਦੀ ਹੋਣੀ ਆ, ਜੇ ਭਾਜਪਾ ਦੇ ਏਜੰਡੇ ਨੂੰ ਮਾਤ ਦੇਣੀ ਆ, ਤੇ ਤੁਸੀਂ ਤਗੜੇ ਹੋ ਜਾਓ। ਜੇ ਤੁਸੀਂ ਤਗੜੇ ਹੋ ਗਏ, ਫਿਰ ਸਾਰਿਆਂ ਨੂੰ ਇਕੱਠੇ ਵੀ ਹੋਣਾ ਪੈਣਾ ਤੇ ਸੰਘਰਸ਼ ਵੀ ਕਰਨਾ ਪੈਣਾ। ਇਸ ਕਰਕੇ ਅੱਜ ਇਹ ਤੋਂ ਗਾਂਹ ਜਿਹੜਾ ਪੀਜੂ ਬਚਾਓ ਮੋਰਚਾ ਚੱਲ ਰਿਹਾ, ਹੁਣ ਉੱਥੇ ਕੀ ਹੋ ਰਿਹਾ? ਉੱਥੇ ਆਰਐਸਐਸ ਸਰਗਰਮ ਹੋ ਗਈ ਆ।
ਵੀ ਇਹ ਜੀ ਪੀਯੂ ਯੂਨੀਵਰਸਿਟੀ ਦੇ ਵਿੱਚ ਖਾਲਿਸਤਾਨੀ ਕਹਿੰਦੇ ਧੜਾ ਭਾਰੂ ਆ ਜੀ, ਜੇ ਇਹਨਾਂ ਦੀਆਂ ਸੈਨੇਟ ਦੀਆਂ ਚੋਣਾਂ ਕਰਵਾਤੀਆਂ, ਉਹ ਕਹਿੰਦੇ ਫਿਰ ਖਾਲਿਸਤਾਨੀਆਂ ਦਾ ਏਜੰਡਾ ਉੱਪਰ ਚੱਲ ਜੂ, ਜਦ ਕਿ ਇਹੋ ਜਿਹੀ ਕੋਈ ਗੱਲ ਨਹੀਂ। ਸੈਨੇਟ ਦੀ ਚੋਣ ਦੇ ਇਲੈਕਸ਼ਨ ਦਾ ਐਲਾਨ ਕਰਨ ਨਾਲ ਲਗਭਗ ਉਹ ਮੋਰਚਾ ਵਿਦਿਆਰਥੀ ਇੱਥੋਂ ਤੱਕ ਆਪਣੀਆਂ ਮੰਗਾਂ ਤੱਕ ਆ, ਅਗਾੜੀ ਕੋਈ ਜਥੇਬੰਦੀ ਨੇ ਆਪਣਾ ਇੰਡੀਵਿਜੂਅਲ ਏਜੰਡਾ ਹੋਊ ਉਹ ਕਰ ਲੈਣਗੇ, ਜਿੱਥੋਂ ਤੱਕ ਸਾਨੂੰ ਸਮਝ ਆ ਗਈ। ਬਾਕੀ ਵਿਦਿਆਰਥੀਆਂ ਦੇ ਇਸ਼ੂ ਆ। ਜਿਹੜਾ ਸਤਪਾਲ ਜੈਨ ਦਾ ਧੜਾ ਵਾ, ਉਹ ਲਗਾਤਾਰ ਪ੍ਰਚਾਰ ਕਰ ਰਿਹਾ ਹੈਗਾ ਔਰ ਉੱਥੇ ਔਰ ਉੱਥੇ ਵਿਦਿਆਰਥੀ ਜਥੇਬੰਦੀਆਂ 'ਚ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉੱਥੇ ਜਿਹੜੇ ਹਰਿਆਣੇ ਵਾਲੇ ਨੇ, ਰਾਜਸਥਾਨ ਵਾਲੇ ਨੇ ਜਾਂ ਹਿਮਾਚਲ ਵਾਲੇ, ਉਹਨਾਂ 'ਚ ਪਾੜਾ ਪਾਉਣ ਦਾ ਯਤਨ ਹੋ ਰਿਹਾ। ਸੋ ਭਰਾਓ, ਇਹ ਸੋਚਣ ਸਮਝਣ ਦਾ, ਉੱਥੇ ਵੀ ਸਾਰੇ ਪੰਜਾਬੀ ਅਸੀਂ ਇਕੱਠੇ ਹੋ ਕੇ, ਹਿੰਦੂ ਸਿੱਖ ਕੋਈ ਵੀ ਹੋਵੇ, ਕੋਈ ਧਰਮਾਂ ਦੇ ਇਕੱਠੇ ਹੋ ਕੇ ਲੜੇ ਆ ਤਾਂ ਉਹਨਾਂ ਨੂੰ ਫੈਸਲੇ ਵਾਪਸ ਲੈਣੇ ਪੈ ਰਹੇ ਨੇ। ਤੋ ਜਿਸ ਕਿਸਮ ਦੀ ਬਿਹਾਰ ਦੇ ਵਿੱਚ ਜਿੱਤ ਹੋਈ ਆ, ਵੈਸੇ ਦਿਮਾਗ ਖਰਾਬ ਸੀਗਾ, ਹੁਣ ਵੈਸੇ ਹੀ ਦਿਮਾਗ ਖਰਾਬ ਹੋ ਜਾਣਾ। ਬੇਸ਼ੱਕ ਬਿਹਾਰ ਦੇ ਵਿੱਚ ਵੀ ਇਲੈਕਸ਼ਨਾਂ ਜਿਹੜੇ ਹਿਸਾਬ ਨਾਲ ਜਿੱਤੀਆਂ, ਲੱਗਦਾ ਇਲੈਕਸ਼ਨ ਕਮਿਸ਼ਨ ਇਹਨਾਂ ਦਾ ਹੀ ਹੁੰਦਾ, ਭਾਵੇਂ ਕੋਈ ਦੂਜਾ ਵੀ ਜਿੱਤ ਜਾਂਦਾ ਉਹਦੇ ਨਾਲ ਕੋਈ ਸੌਰਨ ਵਾਲਾ ਨਹੀਂ ਸੀ ਹੈਗਾ। ਪਰ ਫਿਰ ਵੀ ਜੋ ਕੁਝ ਭਾਜਪਾ ਕਰ ਰਹੀ ਆ, ਇਹ ਦੇਸ਼ ਦੁਨੀਆ ਲਈ ਬਹੁਤ ਮਾੜਾ ਵਾ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਤੇ ਇੱਕ ਵੱਡਾ ਤੇ ਸਾਂਝੇ ਸੰਘਰਸ਼ ਦੀ ਲੋੜ ਹੈਗੀ, ਛੋਟਾ ਮੁੱਦਾ ਨਹੀਂ ਹੈਗਾ। ਔਰ ਜਿਹੜਾ ਅਮਰੀਕਾ ਟੈਰਿਫ ਵਾਲਾ ਸਮਝੌਤਾ, ਇਹ ਵੀ ਬਹੁਤ ਵੱਡਾ ਸਮਝੌਤਾ ਹੈਗਾ। ਔਰ ਬਹੁਤ ਸਾਰੇ ਹੋਰ ਮੰਗਾਂ ਮਸਲੇ ਜਿਹੜੇ ਪੰਜਾਬ ਨਾਲ ਜੁੜੇ ਹੋਏ ਆ, ਜਿਵੇਂ ਸੂਬਿਆਂ ਦੇ ਅਧਿਕਾਰ ਨੂੰ ਸੈਂਟਰ ਖੋਹ ਰਿਹਾ ਵਾ, ਜਿਵੇਂ ਸੂਬਿਆਂ ਨੂੰ ਮਿਊਨਿਸਪਲ ਕਮੇਟੀਆਂ ਬਣਾਇਆ ਜਾ ਰਿਹਾ। ਬਿਜਲੀ ਦਾ ਵਿਸ਼ਾ ਵੀ ਸੂਬਿਆਂ ਦਾ ਸੀ, ਖੇਤੀ ਵਾਲਾ ਵਿਸ਼ਾ ਵੀ ਸੂਬਿਆਂ ਦਾ ਵਾ, ਪਾਣੀ ਵਾਲਾ ਮਸਲਾ ਵੀ ਸੂਬਿਆਂ ਦਾ ਵਾ। ਸਾਡਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦਾ ਇੱਕ ਬੂੰਦ ਨਹੀਂ ਦੇਣੀ ਹੈਗੀ ਪਾਣੀ ਦੀ, ਔਰ ਇਹਦੀ ਭਾਈ ਹਿੱਕ ਤੇ ਚੜ੍ਹ ਕੇ ਅਗਲੇ ਬੀਬੀਐਮ ਦਾ ਕਬਜ਼ਾ ਲੈ ਗਏ। ਹੁਣ ਕਹਿੰਦੇ ਤੂੰ ਪਾਸੇ ਜਾ। ਔਰ ਇਹ ਕੀ ਕਰ ਰਹੇ ਆ? ਇਹ ਰੋਟੀਆਂ ਸੇਕ ਰਹੇ ਆ। ਭਰਾਓ, ਸਾਡੇ ਮੁੱਖ ਮੰਤਰੀ ਦੇ ਹੱਥ ਵਿੱਚ ਕੁਝ ਨਹੀਂ ਹੈਗਾ, ਜੋ ਫੈਸਲੇ ਦਿੱਲੀਓਂ ਹੁੰਦੇ ਆ। ਜਿਹੜਾ ਅੰਮ੍ਰਿਤਸਰ ਦਾ ਐਸਐਸਪੀ ਸਸਪੈਂਡ ਹੋਇਆ, ਠੀਕ ਆ, ਉਹਦੇ ਨਾਲ ਭਾਵੇਂ ਸਾਡੇ ਸੌ ਮਤਭੇਦ ਹੋਣ, ਉਹਦੀ ਕਾਰਗੁਜ਼ਾਰੀ ਸਾਨੂੰ ਅਸੀਂ ਭਾਵੇਂ ਸੰਤੁਸ਼ਟ ਨਾ ਹੋਈਏ, ਮਨਿੰਦਰ ਮਨਜਿੰਦਰ, ਪਰ ਉਹਨੂੰ ਸਸਪੈਂਡ ਕਿਉਂ ਕੀਤਾ? ਉਹਨੂੰ ਇਸ ਕਰਕੇ ਕੀਤਾ ਵੀ ਤੂੰ ਬਿਹਾਰ ਵਾਂਗ ਬੂਥਾਂ ਤੇ ਕਬਜ਼ੇ ਕਿਉਂ ਨਹੀਂ ਲਏ ਔਰ ਤੂੰ ਸਾਡੇ ਮੁਤਾਬਕ ਉਲਟੇ ਪਰਚੇ ਕਿਉਂ ਨਹੀਂ ਕੀਤੇ। ਜਿਹੜਾ ਇਹ ਰੌਲਾ ਪਾਉਂਦੇ, ਉਹ ਰੌਲਾ ਨਹੀਂ ਸੀ ਹੈਗਾ। ਇਸ ਕਰਕੇ ਜੇ ਅਫਸਰਸ਼ਾਹੀ ਦਾ ਪੰਜਾਬ ਦੀ ਦਾ ਇੰਨਾ ਮੋਰਾਲ ਡਾਊਨ ਕੀਤਾ ਜਾਊ, ਚੰਗੇ ਕੰਮ ਕਰਨ ਵਾਲੇ ਬੰਦਿਆਂ ਨੂੰ ਦਿੱਲੀ ਦੇ ਜਿਹੜੇ ਬੈਠੇ ਨੇ ਸੁਪਰ ਸੀਐਮ, ਉਹ ਇਹਨਾਂ ਪਨਿਸ਼ ਕਰਨਗੇ, ਪੰਜਾਬ ਨਹੀਂ ਚੱਲ ਸਕਦਾ। ਹਰ ਤੀਜੇ ਦਿਨ ਇੱਥੇ ਕਤਲੋਗਾਰਤ ਹੋ ਰਹੀ ਆ, ਹਾਲੇ ਰੋਜ਼ ਕਤਲ, ਸ਼ਰੇਆਮ ਗੋਲੀਆਂ ਚੱਲ ਰਹੀਆਂ ਹੈਗੀਆਂ। ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਗੋਲੀ ਚੱਲੀ ਹੈਗੀ ਆ। ਇਹਨੂੰ ਕੌਣ ਥੰਮੂਗਾ ਇਹਨਾਂ ਕੋ? ਇਸ ਕਰਕੇ ਭਰਾਓ ਪੰਜਾਬੀਓ, ਜਾਗਣ ਦਾ ਵੇਲਾ ਜੇ, ਨਹੀਂ ਤੇ ਦੂਰ ਇੰਨਾ ਚਲਿਆ ਜਾਣਾ। ਇਹਨੂੰ ਘਬਰਾਉਣ ਦਾ ਵੀ ਨਹੀਂ ਹੈਗਾ ਵੀ ਘਬਰਾਇਆ ਕੁਛ ਹੋਊ। ਆਪਾਂ ਇਕੱਠੇ ਹੋ ਕੇ ਜੀਏ, ਆਪਾਂ ਇਕੱਠੇ ਹੋ ਕੇ ਸੰਘਰਸ਼ ਕਰਾਂਗੇ, ਹਰ ਤਰ੍ਹਾਂ ਦੀ ਤਾਕਤ ਨੂੰ ਮਾਤ ਦੇ ਦਾਂਗੇ। ਇਸ ਕਰਕੇ ਤੁਹਾਡੇ 'ਚ ਗੱਲ ਲੈ ਕੇ ਜਾ ਰਹੇ ਹਾਂ ਵੀ ਖੇਤੀ ਸੈਕਟਰ ਹੁਣ ਅਮਰੀਕਾ ਦੇ ਹਵਾਲੇ ਹੋ ਰਿਹਾ। ਅਮਰੀਕਾ ਦੀਆਂ ਬਹੁਕੌਮੀ ਕੰਪਨੀਆਂ ਪਹਿਲੋਂ ਵੀ ਸੀ, ਹੁਣ ਉਹਨਾਂ ਤੇ ਜ਼ੀਰੋ ਟੈਰਿਫ ਕਰਤਾ। ਹੁਣ ਖੇਤੀ ਸੈਕਟਰ ਤਬਾਹ ਕਰਨ ਵਾਲੇ ਪਾਸੇ ਸਰਕਾਰ ਜਾ ਰਹੀ ਆ। ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਆ ਰਿਹਾ, ਇਹਦੇ ਲਈ ਸਾਂਝੇ ਸੰਘਰਸ਼ ਕਰੀਏ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਧੰਨਵਾਦ।
ਸੋ ਲਗਾਤਾਰ ਜਿੱਥੇ ਇੱਕ ਪਾਸੇ ਭਾਰਤ ਦੇ ਉੱਪਰ ਟੈਰਿਫ ਲਗਾਉਣ ਦੀ ਗੱਲ ਚੱਲ ਰਹੀ ਸੀ, ਤਾਂ ਉੱਥੇ ਹੀ ਲਗਾਤਾਰ ਕਿਸਾਨ ਇਸ ਚੀਜ਼ ਦਾ ਵੀ ਵਿਰੋਧ ਕਰ ਰਹੇ ਸਨ ਕਿ ਟੈਰਿਫ ਦਾ ਅਸਰ ਭਾਰਤ ਦੇ ਕਿਸਾਨਾਂ ਨੂੰ ਝੱਲਣਾ ਪਵੇਗਾ। ਤਾਂ ਅਜਿਹੇ ਸਮੇਂ ਦੇ ਵਿੱਚ ਹੁਣ ਸਰਵਨ ਸਿੰਘ ਪੰਧੇਰ ਵਰਗੇ ਵੱਡੇ ਲੀਡਰ ਇਸ ਨੂੰ ਲੈ ਕੇ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ।